ਕਈ ਨਾ ਮੇਰੇ ਵਰਗੇ ਬੰਦਿਆਂ ਦੀ ਸਾਰੀ ਜ਼ਿੰਦਗੀ ਐਂ ਨਿਕਲ ਜਾਂਦੀ ਹੈ ਕਿ ਮੇਰੇ ਹੀ ਨੇ, ਮੇਰੇ ਹੀ ਨੇ, ਕਿਉਂਕਿ ਸਾਡੇ ਮਾਂ ਪਿਓ ਨੇ ਸਿਖਾਇਆ ਹੀ ਇਹ ਸੀ ਕਿ ਜਿਹੜਾ ਆਪਣਾ ਸਰੀਕਾ ਜਾਂ ਰਿਸ਼ਤੇਦਾਰ ਹੁੰਦੇ ਆ, ਉਹ ਆਪਣੇ ਹੀ ਹੁੰਦੇ ਆ। ਤੇ ਮਾਂ ਪਿਓ ਦੇ ਜਾਣ ਤੋਂ ਬਾਅਦ ਸਾਡੀ ਅੱਧੀ ਜ਼ਿੰਦਗੀ ਐਂ ਨਿਕਲ ਗਈ ਕਿ ਆ ਵੀ ਸਾਡਾ, ਆ ਵੀ ਸਾਡਾ, ਆ ਵੀ ਰਿਸ਼ਤੇਦਾਰ ਸਾਡਾ, ਆ ਵੀ ਸੱਜਣ ਮਿੱਤਰ ਸਾਡਾ, ਹਨਾ। ਤੇ ਸ਼ਾਂਤ ਜਿਹਾ ਰੱਖਿਆ ਆਪਦੇ ਆਪ ਨੂੰ ਵੀ ਬਸ ਖੌਰੇ ਸਾਰਾ ਕੁਝ ਇਹੀ ਆ ਵੀ ਸਾਡੇ ਸਾਡੇ ਆ, ਸਾਡੇ ਦਿਲਾਂ ਦੀਆਂ ਧੜਕਣਾਂ ਹੈ ਤੇ ਸਾਡੇ ਜਿਹੜੇ ਕੰਮਕਾਰ ਆ ਜਾਂ ਸਾਡਾ ਕੁਝ ਵੀ ਆ, ਇਹੀ ਆ ਸਾਰਾ ਕੁਝ ਸਾਡੇ ਮਾਂ ਪਿਓ ਜਾਣ ਤੋਂ ਬਾਅਦ। ਪਰ ਕਿਤੇ ਨਾ ਕਿਤੇ ਨਾ ਕਈ ਵਾਰੀ ਹਰ ਇੱਕ ਬੰਦੇ ਦੀ ਇਹ ਹੁੰਦਾ ਵੀ ਇਹ ਸਾਡੇ ਹੀ ਆ ਰਿਸ਼ਤੇਦਾਰ ਸਾਰੇ। ਕਿਤੇ ਨਾ ਕਿਤੇ ਬੰਦੇ ਦੇ ਦਿਮਾਗ ਦੇ ਵਿੱਚ ਨਾ ਇਹ ਜਿਹੜਾ ਸਿਸਟਮ ਆ ਵੀ ਸਾਡੇ ਵਾਲਾ, ਇਹ ਬੰਦੇ ਨੂੰ ਥੱਲੇ ਲੈ ਕੇ ਬਹਿ ਜਾਂਦਾ ਬਿਲਕੁਲ ਹੀ। ਬੰਦੇ ਦੀ ਅੱਧੀ ਉਮਰ ਦਸ, ਪੰਦਰਾਂ, ਵੀਹ ਸਾਲ ਐਂ ਨਿਕਲ ਜਾਂਦੇ ਆ ਦੂਜਿਆਂ ਦੇ ਕਾਰਜਾਂ ਦੇ ਵਿੱਚ ਭੱਜਦੇ ਦੌੜਦੇ ਆ। ਜੇ ਕਿਸੇ ਦਾ ਫੋਨ ਆ ਗਿਆ ਵੀ ਆਈਂ ਵੀ ਰਾਜੂ, ਮਾੜਾ ਜਿਹਾ ਕੰਮ ਆ, ਚੱਲ ਵੀ, ਰਾਜੂ ਨੇ ਆਪਦਾ ਕੰਮ ਛੱਡਿਆ ਤੇ ਭੱਜ ਲਿਆ। ਕਿਸੇ ਦੇ ਮਾੜੀ ਜਿਹੀ ਝਰੀਟ ਵੀ ਆ ਜਾਂਦੀ ਸੀ, ਝਰੀਟ ਵੀ, ਤੇ ਭੱਜੇ ਜਾਂਦੇ ਸੀ, ਕਿਉਂਕਿ ਸਾਡੇ ਸੀ, ਆਪਣੇ ਸੀ, ਜਾਣਾ ਪੈਂਦਾ, ਸਾਡੇ ਸੀ। ਦਿਲ ਦੇ ਵਿੱਚ ਬਹੁਤ ਵੱਡਾ ਵਹਿਮ ਸੀ। ਪਰ ਹੁਣ ਉਹ ਆਪਣਾ ਮਤਲਬ ਸਭ ਕੱਢ ਕੇ ਨਾ ਤੇ ਸੁੱਬੀਓਂ ਸੱਪ ਬਣ ਗਏ, ਯਾਨੀ ਕਿ ਜਿਵੇਂ ਕਹਿੰਦੇ ਨਾ ਸੁੱਬੀ ਹੁੰਦੀ ਆ, ਸੁੱਬੀ ਦਾ ਸੱਪ ਬਣ ਗਏ ਤੇ ਡੰਗ ਮਾਰਨ ਲੱਗ ਗਏ। ਹੁਣ ਇਹ ਹਮੇਸ਼ਾ ਸਾਰੇ ਲੋਕਾਂ ਦੇ ਨਾਲ ਹੁੰਦਾ ਐਵੇਂ ਹੀ ਆ। ਅਸਲ ਵਿੱਚ ਤੁਹਾਡੇ ਮਨ ਦਾ ਇਹ ਵਹਿਮ ਹੁੰਦਾ ਕਿ ਹਰ ਇੱਕ ਬੰਦਾ ਤੁਹਾਡਾ ਹੈ, ਤੁਹਾਡੇ ਮਾਂ ਪਿਓ ਤੋਂ ਬਗੈਰ ਤੇ ਮਹਾਰਾਜ ਤੋਂ ਬਗੈਰ ਚੌਥੇ ਨੇ ਹੋਰ ਕਿਸੇ ਨੇ ਤੁਹਾਡਾ ਨਹੀਂ ਬਣਨਾ ਹੈਗਾ। ਹਮੇਸ਼ਾ ਇਹ ਸੋਚ ਕੇ ਰੱਖੋ ਕਿ ਸਾਡਾ ਉਹ ਉੱਪਰ ਵਾਲੇ ਤੋਂ ਤੇ ਮਾਂ ਪਿਓ ਤੋਂ ਬਗੈਰ ਕੋਈ ਨਹੀਂ ਹੈਗਾ। ਜਿੰਨਾ ਤੁਸੀਂ ਆਪਦੇ ਮਨ 'ਚ ਵਹਿਮ ਪਾਲਦੇ ਹੋ ਨਾ ਕਿ ਇਹ ਸਾਡਾ ਏ, ਸਾਡੇ ਖੜੂਗਾ, ਸਾ- ਮੇਰੇ ਨਾਲ ਖੜੂਗਾ, ਇਹ ਤੁਹਾਡਾ ਵਹਿਮ ਆ। ਜਿੰਨਾ ਚਿਰ ਤੁਸੀਂ ਉਹਨਾਂ ਦੇ ਕੰਮ ਆਉਣੇ ਹੋ, ਜਿੰਨਾ ਚਿਰ ਉਹਨਾਂ ਦੇ ਤੁਸੀਂ ਚੁੱਪ ਕਰਕੇ ਉਹਨਾਂ ਦੇ ਕੰਮ ਕਰਦੇ ਹੋ, ਮੀਣੇ ਬਣ ਕੇ ਥੱਲੇ ਰਹਿ ਕੇ ਗੱਲਾਂ ਸੁਣ ਕੇ ਤੁਸੀਂ ਉਹਨਾਂ ਦੀਆਂ ਕੰਮ ਧੰਦੇ, ਉਹਨਾਂ ਦੇ ਕਾਰਜਾਂ ਦੇ, ਉਹਨਾਂ ਦੇ ਸਾਰੀਆਂ ਗੱਲਾਂ ਸੁਣਦੇ ਹੋ, ਤੁਸੀਂ ਬਹੁਤ ਵਧੀਆ ਬੰਦੇ ਹੋ। ਪਰ ਜਦੋਂ ਤੁਹਾਨੂੰ ਅਕਲ ਆਉਂਦੀ ਆ, ਬੰਦੇ ਨੂੰ ਚਾਲੀ ਸਾਲ ਤੋਂ ਬਾਅਦ ਕਹਿੰਦੇ ਅਕਲ ਆਉਣੀ ਸ਼ੁਰੂ ਹੋ ਜਾਂਦੀ ਆ। ਜਦੋਂ ਚਾਲੀ ਸਾਲ ਤੋਂ ਬੰਦਾ ਟੱਪਦਾ ਏ ਤੇ ਉਹ ਬੰਦਾ ਅੱਗੋਂ ਫਿਰ ਤੁਸੀਂ ਜਦੋਂ ਸਵਾਲ ਕਰਦੇ ਹੋ ਉਹਨਾਂ ਨੂੰ, ਸਹੀ ਮਾਇਨੇ 'ਚ ਦੱਸਦੇ ਹੋ ਕਿ ਤੁਸੀਂ ਉਹਨਾਂ ਨੂੰ ਜਵਾਬ ਸਵਾਲ ਕਰਨ ਲੱਗ ਜਾਂਦੇ ਹੋ, ਫਿਰ ਤੁਹਾਨੂੰ ਉਹ ਪਤਾ ਲੱਗਦਾ ਕਿ ਇਹ ਤੁਹਾਡੇ ਆ ਜਾਂ ਬੇਗਾਨੇ ਆ। ਕਿਉਂਕਿ ਫਿਰ ਸੱਚ ਬੋਲਣ ਦੀ ਜਿਹੜੀ ਸਮਰੱਥਾ ਉਹ ਬਿਲਕੁਲ ਖਤਮ ਹੋ ਜਾਂਦੀ, ਕਿਉਂਕਿ ਜੇ ਤੁਸੀਂ ਸੱਚ ਬੋਲੋਗੇ ਫਿਰ ਤੁਸੀਂ ਇਕੱਲੇ ਰਹੋਗੇ ਹਮੇਸ਼ਾ ਵਾਸਤੇ। ਫਿਰ ਜਿਹੜੇ ਬੰਦੇ ਜਿਨ੍ਹਾਂ ਨੂੰ ਭੋਰਾ ਵੀ ਅਕਲ ਨਹੀਂ ਸੀ, ਜਿਹੜੇ ਸੁੱਬੀਆਂ ਹੁੰਦੀਆਂ ਨਾ, ਫਿਰ ਉਹ ਸੱਪ ਬਣ ਕੇ ਤੁਹਾਡੇ ਡੰਗ ਮਾਰਦੇ ਆ। ਇਸ ਕਰਕੇ ਕਿਸੇ ਨੂੰ ਆਪਣਾ ਨਾ ਸਮਝੋ, ਸਮਝੋ ਆਪਣੇ ਮਾਂ ਪਿਓ ਨੂੰ ਤੇ ਉਸ ਅਕਾਲ ਪੁਰਖ ਨੂੰ ਜਿਹਨੇ ਸਾਰਾ ਕੁਝ ਦੇਣਾ। ਤੇ ਸਭ ਤੋਂ ਵੱਡੀ ਗੱਲ ਆ ਮਿਹਨਤ। ਕਿਸੇ ਦੇ ਜੇਬ ਵੱਲ ਜਾਂ ਕਿਸੇ ਦੇ ਘਰ ਵੱਲ ਜਾਂ ਗੱਡੀ ਵੱਲ ਨਾ ਦੇਖਿਆ ਕਰੋ। ਜਦੋਂ ਤੁਸੀਂ ਮਿਹਨਤ ਕਰੋਗੇ, ਮਿਹਨਤ ਦੇ ਨਾਲ ਤੁਹਾਨੂੰ ਫਲ ਜ਼ਰੂਰ ਮਿਲੂਗਾ। ਜੇ ਤੁਸੀਂ ਕੰਮ ਆਪਦੀ ਦਿਲ ਦੇ ਨਾਲ, ਮਿਹਨਤ ਦੇ ਨਾਲ ਸਵੇਰੇ ਉੱਠ ਕੇ ਜਲਦੀ ਕੰਮ ਕਰੋਗੇ, ਤੁਹਾਨੂੰ ਸਭ ਕੁਝ ਮਿਲੂਗਾ। ਕਿਸੇ ਦੀ ਲੋੜ ਨਹੀਂ ਹੈਗੀ। ਜ਼ਿਆਦਾਤਰ ਆਪਦੇ ਘਰ ਧਿਆਨ ਦਿਓ, ਬੱਚਿਆਂ ਨੂੰ ਪੜ੍ਹਾਓ ਲਿਖਾਓ। ਜੋ ਤੁਹਾਡੇ ਨਾਲ ਬੀਤਿਆ ਉਹ ਤੁਹਾਡੇ ਬੱਚਿਆਂ ਨਾਲ ਨਾ ਬੀਤੇ। ਇਹ ਆਪਣੇ ਉਪਣੇ ਇਹ ਖਤਮ ਆ ਕਹਾਣੀਆਂ। ਜਿੰਨਾ ਚਿਰ ਵਿਆਹਿਆ ਨਹੀਂ ਜਾਂਦਾ ਕੋਈ, ਇੱਕ ਘਰ ਦੇ ਵਿੱਚ ਪਰਿਵਾਰ ਰਹਿੰਦਾ। ਇਹ ਇੱਕ ਇੱਕ ਕਹਾਵਤ ਬਣਾਈ ਆ ਕਿ ਆਪਣੇ ਇੱਥੇ ਆਪਣਾ ਇੱਥੇ ਕੋਈ ਨਹੀਂ ਹੈਗਾ। ਹਰ ਇੱਕ ਬੰਦਾ ਆਪਦਾ ਲੁਟਾ ਕੇ ਹੀ ਪਿੱਛੇ ਬਹਿੰਦਾ ਏ, ਫੇਰ ਉਹਨੂੰ ਟਾਈਮ ਲੰਘਿਆ ਜਿਹੜਾ ਚੇਤਾ ਆਉਂਦਾ। ਤੇ ਬਾਕੀ ਦੋਸਤੋ, ਤੁਹਾਡੀ ਆਪਣੀ ਰਾਏ ਹੋਊ, ਮੇਰੀ ਆਪਣੀ ਰਾਏ ਹੈ, ਪਰ ਮੇਰਾ ਇਹੀ ਕਹਿਣਾ ਕਿ ਆਪਣਾ ਕੋਈ ਨਹੀਂ ਹੈਗਾ, ਕਿਉਂਕਿ ਬੰਦਾ ਦਿਲ ਤੋਂ ਅਮੀਰ ਹੋ ਸਕਦਾ, ਪਰ ਬੰਦਾ ਵੱਡਾ ਜਿੱਡਾ ਮਰਜ਼ੀ ਹੋ ਜਾਏ ਗੱਡੀਆਂ ਕਾਰਾਂ ਵਾਲਾ, ਪਰ ਉਹ ਫਿਰ ਦੂਜੇ ਨੂੰ ਜਿਹੜਾ ਦਿਲ ਤੋਂ ਅਮੀਰ ਵਾਲੇ ਬੰਦੇ ਨੂੰ ਆਪਣਾ ਨਹੀਂ ਸਮਝਦਾ ਹੈਗਾ। ਬਾਕੀ ਤੁਸੀਂ ਆਪਦੀ ਰਾਏ ਜ਼ਰੂਰ ਦਿਓ। ਧੰਨਵਾਦ, ਚੈਨਲ ਨੂੰ ਕਰੋ ਫੋਲੋ। ਮਿਲਦੇ ਆਪਾਂ ਤੁਹਾਨੂੰ ਅਗਲੀ ਵੀਡੀਓ।